ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਹ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਖਾਲਸਾ ਜੀ, ਜਿਨ੍ਹਾਂ ਤੇ ਵੀ ਸ਼ਹੀਦਾਂ ਸਿੰਘਾਂ ਨੇ ਮਿਹਰ ਕੀਤੀ ਏ, ਜਿਨ੍ਹਾਂ ਦੇ ਸਭੇ ਕਾਰਜ ਸਿੱਧ ਹੋਏ ਨੇ ਖਾਲਸਾ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਬੇਅੰਤ ਤਾਕਤਾਂ ਦੇ ਵਿੱਚੋਂ ਮਹਾਨ ਤਾਕਤ ਦੇ ਮਾਲਕ ਤਾਂ ਖਾਲਸਾ ਜੀ ਸ਼ਹੀਦ ਸਿੰਘ ਫੌਜਾਂ ਨੇ, ਜਿਨ੍ਹਾਂ ਨੇ ਖਾਲਸਾ ਜੀ ਸਤਿਗੁਰ ਸੱਚੇ ਪਾਤਸ਼ਾਹ ਜੀ ਕੋਲੋਂ ਅਨੇਕਾਂ ਹੀ ਪਦਾਰਥ ਹਾਸਲ ਕੀਤੇ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਮਹਾਨ ਸ਼ਹੀਦ ਸਾਰੀਆਂ ਸੰਗਤਾਂ ਦੇ ਦੁੱਖਾਂ ਨੂੰ ਦੂਰ ਕਰਕੇ ਖਾਲਸਾ ਜੀ ਸੁੱਖ ਵੰਡ ਰਹੇ ਨੇ। ਸੋ ਖਾਲਸਾ ਜੀ, ਜਿਹੜਾ ਵੀ ਸ਼ਹੀਦਾਂ ਸਿੰਘਾਂ ਦੇ ਦਰ ਤੇ ਸੰਗਤ ਕਰਦਾ ਏ, ਸ਼ਹੀਦਾਂ ਸਿੰਘਾਂ ਦੇ ਦਰ ਤੇ ਸੇਵਾ ਕਰਦਾ ਏ, ਉਹਨਾਂ ਦੇ ਸਾਰੇ ਕਾਰਜ ਹੀ ਖਾਲਸਾ ਜੀ ਸਫਲ ਹੋਇਆ ਕਰਦੇ ਨੇ। ਸੋ ਇਸੇ ਤਰ੍ਹਾਂ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਬਾਣੀ ਜਦੋਂ ਸ਼ਹੀਦਾਂ ਸਿੰਘਾਂ ਦੇ ਦਰ ਤੇ ਪੜ੍ਹੀ ਜਾਵੇ ਖਾਲਸਾ ਜੀ, ਤੇ ਸ਼ਹੀਦਾਂ ਸਿੰਘਾਂ ਦਾ ਨਾਮ ਲੈ ਕੇ ਗੁਰਬਾਣੀ ਦਾ ਜਾਪ ਕੀਤਾ ਜਾਵੇ ਖਾਲਸਾ ਜੀ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਏ ਖਾਲਸਾ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਤੇ ਕਿਰਪਾ ਬਣਾ ਕੇ ਰੱਖਦੇ ਨੇ। ਜਿਹੜੇ ਕਾਰਜਾਂ ਨੂੰ ਖਾਲਸਾ ਜੀ ਕੋਈ ਸਿੱਧ ਕਰ ਨਹੀਂ ਸਕਿਆ, ਜਿਹੜੇ ਕਾਰਜ ਕਿਤੋਂ ਵੀ ਸਿੱਧ ਨਹੀਂ ਹੁੰਦੇਗੇ, ਜਿਹੜੇ ਕਾਰਜਾਂ ਨੂੰ ਖਾਲਸਾ ਜੀ ਤਾਲੇ ਲੱਗ ਚੁੱਕੇ ਹੁੰਦੇ ਨੇ, ਮੇਰੇ ਕਹਿਣ ਦਾ ਭਾਵ ਕਿ ਉਹ ਕਾਰਜ ਸਿੱਧ ਨਹੀਂ ਹੁੰਦੇ, ਤਾਂ ਖਾਲਸਾ ਜੀ ਉਹ ਕਾਰਜ ਫਿਰ ਇਹਨਾਂ ਸ਼ਹੀਦਾਂ ਸਿੰਘਾਂ ਦੇ ਦਰ ਦੇ ਉੱਤੇ ਸੇਵਾ ਕਰਕੇ, ਸਿਮਰਨ ਕਰਕੇ, ਇਹਨਾਂ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਕੇ ਖਾਲਸਾ ਜੀ ਫਿਰ ਉਹ ਅੜੇ ਹੋਏ ਕਾਰਜ ਵੀ ਸਿੱਧ ਹੋ ਜਾਂਦੇ ਨੇ। ਜਿਹੜੇ ਕੰਮ ਖਾਲਸਾ ਜੀ ਲੋਕਾਂ ਦੇ ਦਸ ਦਸ ਸਾਲ ਤੋਂ ਪਏ ਹੁੰਦੇ ਨੇ, ਉਹ ਕੰਮ ਸਿੱਧ ਨਹੀਂ ਹੁੰਦੇ। ਇਸੇ ਤਰ੍ਹਾਂ ਖਾਲਸਾ ਜੀ ਫਿਰ ਉਹ ਗਲਤ ਰਸਤੇ ਤੇ ਚਲੇ ਜਾਂਦੇ ਨੇ, ਪੰਡਤਾਂ ਦੇ ਕੋਲ ਜਾਂਦੇ ਨੇ, ਜਾਂ ਜੋ ਜਿਨ੍ਹਾਂ ਨੇ ਅੱਜ ਕੱਲ੍ਹ ਦੁਕਾਨਾਂ ਬਣਾਈਆਂ ਹੋਈਆਂ ਨੇ, ਪੁੱਛਾਂ ਦੇਣ ਵਾਲੇ ਹੁੰਦੇ ਨੇ, ਉਹਨਾਂ ਦੇ ਕੋਲ ਗਲਤ ਰਸਤਿਆਂ ਤੇ ਚਲੇ ਜਾਂਦੇ ਨੇ। ਜਦੋਂ ਖਾਲਸਾ ਜੀ ਉਹਨਾਂ ਨੂੰ ਸ਼ਹੀਦਾਂ ਸਿੰਘਾਂ ਦੀ ਕਿਰਪਾ ਦਾ ਪਤਾ ਲੱਗਦਾ ਤੇ ਫਿਰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਜਾਂ ਫਿਰ ਧੰਨ ਧੰਨ ਬਾਬਾ ਨੋਹ ਸਿੰਘ ਸਾਹਿਬ ਜੀ ਦੇ ਅਸਥਾਨ ਤੇ, ਤੇ ਜਾਂ ਫਿਰ ਖਾਲਸਾ ਜੀ ਸ਼ਹੀਦਾਂ ਸਿੰਘਾਂ ਦੇ ਕਿਸੇ ਵੀ ਅਸਥਾਨ ਤੇ ਸੇਵਾ ਕੀਤੀ ਏ, ਸਿਮਰਨ ਕੀਤਾ ਹੈ, ਗੁਰਬਾਣੀ ਦਾ ਜਾਪ ਕੀਤਾ ਹੈ, ਤਾਂ ਖਾਲਸਾ ਜੀ ਉਹਨਾਂ ਦੇ ਕਾਰਜ ਸ਼ਹੀਦਾਂ ਸਿੰਘਾਂ ਨੇ ਦੀ ਕਿਰਪਾ ਦੇ ਸਦਕਾ ਜੋ ਇੰਨੇ ਸਾਲਾਂ ਤੋਂ ਅੜੇ ਹੋਏ ਸੀ ਉਹ ਸਿੱਧ ਹੋ ਗਏ। ਇਸੇ ਤਰ੍ਹਾਂ ਖਾਲਸਾ ਜੀ, ਜੇਕਰ ਤੁਹਾਡੇ ਵੀ ਕਾਰਜ ਸਿੱਧ ਨਹੀਂ ਹੋ ਰਹੇ, ਤੁਹਾਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਹੀਂ ਹੋ ਰਹੀ, ਤਾਂ ਖਾਲਸਾ ਜੀ ਤੁਸੀਂ ਵੀ ਸ਼ਹੀਦਾਂ ਸਿੰਘਾਂ ਦੇ ਦਰ ਤੇ ਜਾ ਕੇ, ਕਿਸੇ ਵੀ ਸ਼ਹੀਦ ਸਿੰਘ ਦੇ ਆਸਥਾਨ ਤੇ ਜਾ ਕੇ ਤੁਸੀਂ ਗੁਰਬਾਣੀ ਦੇ ਜਾਪ ਕਰਨੇ ਸ਼ੁਰੂ ਕਰ ਦਿਓ, ਤੁਸੀਂ ਸੇਵਾ ਸਿਮਰਨ ਕਰਨੀ ਸ਼ੁਰੂ ਕਰ ਦਿਓ। ਤੁਸੀਂ ਗਲਤ ਰਸਤਿਆਂ ਤੋਂ ਹਟ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਸ਼ਹੀਦ ਸਿੰਘਾਂ ਦੇ ਅੱਗੇ ਅਰਦਾਸ ਬੇਨਤੀ ਖਾਲਸਾ ਜੀ ਕਰਕੇ ਦੇਖੋ, ਫਿਰ ਦੇਖਿਓ ਕਿ ਤੁਹਾਡੇ ਕਈ ਸਾਲਾਂ ਦੇ ਜੋ ਅੜੇ ਹੋਏ ਕਾਰਜ ਨੇ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਕਿਵੇਂ ਸਿੱਧ ਹੁੰਦੇ ਨੇ, ਕਿਵੇਂ ਪਰਮਾਤਮਾ ਦੀ ਆਪਣੇ ਤੇ ਕਿਰਪਾ ਹੁੰਦੀ ਏ। ਖਾਲਸਾ ਜੀ, ਤੁਸੀਂ ਇੱਕ ਵਾਰ ਸ਼ਹੀਦਾਂ ਸਿੰਘਾਂ ਦੇ ਅੱਗੇ ਝੋਲੀ ਅੱਡ ਕੇ ਤਾਂ ਦੇਖੋ ਕਿ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਆਪਣੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰਦੇ ਨੇ। ਸੋ ਇਸੇ ਤਰ੍ਹਾਂ ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਰਿੱਧੀ ਸਿੱਧੀ ਦੇ ਲਈ ਸਾਨੂੰ ਕਿਹੜਾ ਜਾਪ ਕਰਨਾ ਚਾਹੀਦਾ ਏ, ਪਰ ਗਲਤ ਵਰਤੋਂ ਨਹੀਂ ਕਰਨੀ। ਤੁਸੀਂ ਧਿਆਨ ਦੇ ਨਾਲ ਇਸ ਵੀਡੀਓ ਨੂੰ ਐਂਡ ਦੇ ਤੱਕ ਜ਼ਰੂਰ ਦੇਖਿਓ ਖਾਲਸਾ ਜੀ, ਤਾਂ ਜੋ ਕਿ ਤੁਹਾਨੂੰ ਇਹ ਜਾਪ ਕਰਨ ਦੀ ਪੂਰੀ ਮਰਿਆਦਾ ਤੇ ਵਿਧੀ ਦੇ ਬਾਰੇ ਪਤਾ ਲੱਗ ਸਕੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰ੍ਹਾਂ ਖਾਲਸਾ ਜੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਬਹੁਤ ਕੁਛ ਏ, ਬਹੁਤ ਕੁਛ ਏ ਜੋ ਆਪਾਂ ਨੂੰ ਲੈਣਾ ਨਹੀਂ ਆਉਂਦਾ, ਪਾਉਣਾ ਨਹੀਂ ਆਉਂਦਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਬਹੁਤ ਕਿਰਪਾ ਕਰਦੇ ਨੇ। ਸਾਰੀਆਂ ਸ਼ਕਤੀਆਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਹੀ ਨੇ ਖਾਲਸਾ ਜੀ, ਹੋਰ ਕਿਤੇ ਨਹੀਂ। ਇੱਥੇ ਹੀ ਇਹ ਸਾਰਾ ਕੁਛ, ਬਸ ਆਪਾਂ ਡਾਵਾਂ ਡੋਲ ਆਪਣੇ ਮਨ ਨੂੰ ਕਰਕੇ ਇੱਧਰ ਉੱਧਰ ਭਟਕਦੇ ਰਹਿੰਦੇ ਹਾਂ। ਕਈ ਵਾਰ ਖਾਲਸਾ ਜੀ ਆਪਣੇ ਮਨ ਦੇ ਵਿੱਚ ਆਉਂਦਾ ਏ ਕਿ ਰਿੱਧੀ ਸਿੱਧੀ ਦੇ ਲਈ ਸਾਨੂੰ ਕਿਹੜਾ ਜਾਪ ਕਰਨਾ ਚਾਹੀਦਾ। ਸੋ ਖਾਲਸਾ ਜੀ, ਰਿੱਧੀ ਸਿੱਧੀ ਦਾ ਜਾਪ ਕਰਨ ਤੋਂ ਪਹਿਲਾਂ ਖਾਲਸਾ ਜੀ ਤੁਸੀਂ ਇਸ ਵੀਡੀਓ ਨੂੰ ਧਿਆਨ ਦੇ ਨਾਲ ਦੇਖਿਓ, ਤੁਸੀਂ ਪੂਰੀ ਮਰਿਆਦਾ ਦੇ ਨਾਲ ਕਰਿਓ ਖਾਲਸਾ ਜੀ। ਜੇਕਰ ਤੁਸੀਂ ਕੋਈ ਵੀ ਗਲਤੀ ਕਰਦੇ ਹੋ ਤਾਂ ਤੁਹਾਡਾ ਨੁਕਸਾਨ ਹੋਣਾ ਸ਼ੁਰੂ ਹੋ ਜਾਵੇਗਾ, ਤੁਹਾਨੂੰ ਨੁਕਸਾਨ ਹੋਵੇਗਾ।
ਸੋ ਇਸੇ ਤਰ੍ਹਾਂ ਖਾਲਸਾ ਜੀ ਇੱਕ ਮਹਾਂਪੁਰਸ਼ਾਂ ਦੇ ਕੋਲ ਇੱਕ ਮਾਤਾ ਜੀ ਗਏ ਤੇ ਉਹਨਾਂ ਨੇ ਜਾ ਕੇ ਉੱਥੇ ਮੱਥਾ ਟੇਕਿਆ, ਗੁਰਦੁਆਰਾ ਸਾਹਿਬ ਅਰਦਾਸ ਬੇਨਤੀ ਕੀਤੀ ਤੇ ਜਦੋਂ ਮਹਾਂਪੁਰਸ਼ਾਂ ਕੋਲ ਗਏ ਤੇ ਉਹਨਾਂ ਨੇ ਪੁੱਛਿਆ ਵੀ ਬੀਬੀ ਜੀ, ਹੋਰ ਨਾਮ ਭਜਨ ਸਿਮਰਨ ਸਹੀ ਚੱਲ ਰਿਹਾ ਹੈ? ਕਿਉਂਕਿ ਖਾਲਸਾ ਜੀ ਮਹਾਂਪੁਰਸ਼ਾਂ ਨੇ ਜਦੋਂ ਇਹ ਬਚਨ ਕੀਤਾ ਤਾਂ ਜੋ ਉਹ ਮਾਤਾ ਜੀ ਸਨ ਉਹ ਕੁਝ ਵੀ ਨਾ ਬੋਲੇ। ਜਿਸ ਗੱਲ ਤੋਂ ਖਾਲਸਾ ਜੀ ਮਹਾਂਪੁਰਸ਼ਾਂ ਨੇ ਆਈਡੀਆ ਲਗਾ ਲਿਆ ਕਿ ਕੁਝ ਵੀ ਸਹੀ ਨਹੀਂ ਚੱਲ ਰਿਹਾ ਲੱਗਦਾ। ਤਾਂ ਤਾਂ ਖਾਲਸਾ ਜੀ ਉਹ ਮਹਾਂਪੁਰਸ਼ਾਂ ਨੇ ਜਦੋਂ ਮਾਤਾ ਜੀ ਨੇ ਜਵਾਬ ਨਾ ਦਿੱਤਾ ਤੇ ਉਹਨਾਂ ਨੇ ਦੁਬਾਰਾ ਤੋਂ ਫਿਰ ਪੁੱਛਿਆ, ਕੀ ਗੱਲ ਭਾਈ, ਸਿਮਰਨ ਕਿਵੇਂ ਚੱਲ ਰਿਹਾ? ਕਿਉਂਕਿ ਖਾਲਸਾ ਜੀ ਉਹ ਮਹਾਂਪੁਰਸ਼ ਤਾਂ ਪੁੱਛ ਰਹੇ ਸਨ ਕਿਉਂਕਿ ਉਹ ਮਾਤਾ ਜੀ ਬਹੁਤ ਜ਼ਿਆਦਾ ਨਾਮ ਬਾਣੀ ਦਾ ਸਿਮਰਨ ਕਰਦੇ ਸਨ। ਇਸ ਕਰਕੇ ਉਹਨਾਂ ਨੂੰ ਜਦੋਂ ਦੂਸਰੀ ਵਾਰ ਉਹ ਮਹਾਂਪੁਰਸ਼ਾਂ ਨੇ ਪੁੱਛਿਆ ਤਾਂ ਖਾਲਸਾ ਜੀ ਉਹ ਮਾਤਾ ਜੀ ਅੱਗੋਂ ਰੋਣ ਲੱਗ ਪਏ। ਜਦੋਂ ਉਹ ਰੋਣ ਲੱਗ ਪਏ, ਉਹਨਾਂ ਨੇ ਕਿਹਾ ਕਿ ਬਿਲਕੁਲ ਵੀ ਠੀਕ ਨਹੀਂ ਚੱਲ ਰਿਹਾ। ਤਾਂ ਮਹਾਂਪੁਰਸ਼ਾਂ ਨੇ ਪੁੱਛਿਆ ਵੀ ਕਿਉਂ? ਉਹ ਕਹਿਣ ਲੱਗੇ ਕਿ ਬਾਬਾ ਜੀ, ਮੈਂ ਨਾਮ ਬਾਣੀ ਦਾ ਸਿਮਰਨ ਕਰ ਹੀ ਨਹੀਂ ਸਕਦੀ, ਮੈਂ ਨਿਤਨੇਮ ਕਰ ਨਹੀਂ ਸਕਦੀ ਕਿਉਂਕਿ ਮੈਂ ਬੈਠ ਹੀ ਨਹੀਂ ਸਕਦੀ। ਪਹਿਲਾਂ ਮੈਂ ਬਹੁਤ ਗੁਰਬਾਣੀ ਦਾ ਜਾਪ ਕੀਤਾ ਤੇ ਹੁਣ ਮੈਂ ਕਰ ਨਹੀਂ ਸਕਦੀ ਕਿਉਂਕਿ ਮੇਰੇ ਕੋਲੋਂ ਬੈਠਾ ਨਹੀਂ ਜਾਂਦਾ। ਮਾਤਾ ਜੀ ਬਾਬਾ ਜੀ ਨੂੰ ਕਹਿਣ ਲੱਗੇ ਕਿ ਨਿਤਨੇਮ ਸਿਮਰਨ ਦੀ ਤਾਂ ਬਹੁਤ ਦੂਰ ਦੀ ਗੱਲ ਏ, ਮੈਂ ਤਾਂ ਬੈਠ ਵੀ ਨਹੀਂ ਸਕਦੀ ਕਿਉਂਕਿ ਮੇਰੇ ਕੋਲੋਂ ਚੌਂਕੜਾ ਨਹੀਂ ਲੱਗਦਾ। ਤੇ ਖਾਲਸਾ ਜੀ ਜਦੋਂ ਮਹਾਂਪੁਰਸ਼ਾਂ ਨੇ ਪੁੱਛਿਆ ਵੀ ਕਿਉਂ, ਕੀ ਗੱਲ ਹੋ ਗਈ, ਤੁਸੀਂ ਬੈਠ ਕਿਉਂ ਨਹੀਂ ਸਕਦੇ? ਤਾਂ ਮਾਤਾ ਜੀ ਕਹਿਣ ਲੱਗੇ ਕਿ ਮੈਨੂੰ ਬਵਾਸੀਰ ਦੀ ਪ੍ਰੋਬਲਮ ਹੋ ਗਈ ਏ, ਜਿਸ ਦੇ ਕਰਕੇ ਮੈਂ ਬੈਠ ਨਹੀਂ ਸਕਦੀ। ਤਾਂ ਜੋ ਮਹਾਂਪੁਰਸ਼ ਸਨ ਉਹਨਾਂ ਨੇ ਕਿਹਾ ਵੀ ਚਲੋ ਕੋਈ ਗੱਲ ਨਹੀਂ। ਪਰ ਖਾਲਸਾ ਜੀ ਉਹ ਮਹਾਂਪੁਰਸ਼ ਮਾਤਾ ਜੀ ਦੇ ਵੱਲ ਦੇਖ ਕੇ ਸੋਚ ਰਹੇ ਸੀ ਕਿ ਇਹਨਾਂ ਦੀ ਭਾਵਨਾ ਤਾਂ ਹੈਗੀ ਏ, ਪਰ ਇਹ ਬੈਠ ਨਹੀਂ ਸਕਦੇ, ਇਸ ਕਰਕੇ ਇਹਨਾਂ ਤੋਂ ਗੁਰਬਾਣੀ ਦਾ ਜਾਪ ਨਹੀਂ ਹੁੰਦਾ। ਕਈ ਤਾਂ ਖਾਲਸਾ ਜੀ ਆਪਣੇ ਵਰਗੇ ਚੰਗੇ ਭਲੇ ਤੁਰੇ ਫਿਰਦੇ ਇਨਸਾਨ ਵੀ ਖਾਲਸਾ ਜੀ ਗੁਰਬਾਣੀ ਦਾ ਜਾਪ ਨਹੀਂ ਕਰਦੇ, ਪਰ ਉਹ ਮਾਤਾ ਜੀ ਦੀ ਬੈਠਣ ਨਾ ਕਰਕੇ, ਪਰ ਉਹਨਾਂ ਦੀ ਭਾਵਨਾ ਬਹੁਤ ਜ਼ਿਆਦਾ ਸੀ ਮਨ ਦੇ ਵਿੱਚ ਗੁਰਬਾਣੀ ਦੇ ਪ੍ਰਤੀ। ਸੋ ਇਸੇ ਤਰ੍ਹਾਂ ਖਾਲਸਾ ਜੀ ਉਹ ਮਾਤਾ ਜੀ ਨੂੰ ਮਹਾਂਪੁਰਸ਼ ਕਹਿਣ ਲੱਗੇ, ਕੋਈ ਗੱਲ ਨਹੀਂ, ਅਸੀਂ ਮਹਾਂਪੁਰ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਬੇਨਤੀ ਕਰਾਂਗੇ, ਤੁਹਾਡੇ ਤੇ ਮਹਾਰਾਜ ਕਿਰਪਾ ਕਰਨਗੇ। ਤਾਂ ਖਾਲਸਾ ਜੀ ਉਹ ਮਾਤਾ ਜੀ ਨੂੰ ਉਹ ਮਹਾਂਪੁਰਸ਼ਾਂ ਨੇ ਕਿਹਾ ਕਿ ਤੁਸੀਂ ਖੜੇ ਹੋ ਕੇ ਗੁਰਬਾਣੀ ਦਾ ਜਾਪ ਕਰ ਲਿਓ। ਉਹਨਾਂ ਨੂੰ ਕੋਈ ਸਿੱਧੀ ਦੱਸੀ ਸੀ ਮਹਾਂਪੁਰਸ਼ਾਂ ਨੇ ਤੇ ਉਹਨਾਂ ਨੇ ਦੱਸ ਕੇ ਇਹ ਕਿਹਾ ਕਿ ਕੱਲ੍ਹ ਨੂੰ ਤੁਸੀਂ ਘਰ ਦੇ ਵਿੱਚ ਗੁਰਬਾਣੀ ਦੇ ਜਾਪ ਕਰਕੇ ਅਰਦਾਸ ਬੇਨਤੀ ਕਰਿਓ, ਤੇ ਸਿਮਰਨ ਦੇ ਵਿੱਚ ਤੂੰ ਆਪਣਾ ਬੈਠ ਜਾਣਾ ਹੈ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਆਪ ਕਿਰਪਾ ਕਰ ਦੇਣਗੇ। ਤੇ ਉਹ ਮਾਤਾ ਜੀ ਖਾਲਸਾ ਜੀ ਮਹਾਂਪੁਰਸ਼ਾਂ ਨੂੰ ਕਹਿ ਕੇ ਸੱਤ ਬਚਨ ਕਰਕੇ ਉਹ ਚਲੇ ਗਏ। ਤੇ ਉਹ ਮਾਤਾ ਜੀ ਦੇ ਘਰ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਵੀ ਸੀ। ਸੋ ਇਸੇ ਤਰ੍ਹਾਂ ਖਾਲਸਾ ਜੀ ਉਹ ਮਾਤਾ ਜੀ ਘਰ ਆ ਕੇ ਦੂਸਰੇ ਦਿਨ ਦੇਗ ਤਿਆਰ ਕਰਕੇ ਤੇ ਗੁਰਬਾਣੀ ਦੇ ਜਾਪ ਸ਼ੁਰੂ ਕੀਤੇ ਉਹਨਾਂ ਨੇ। ਉਹਨਾਂ ਨੇ ਨਾਮ ਸਿਮਰਨ ਕਰਨਾ ਸ਼ੁਰੂ ਕੀਤਾ ਤੇ ਉਹ ਫਰਸ਼ ਤੋਂ ਇੱਕ ਫੁੱਟ ਉੱਪਰ ਬੈਠ ਕੇ ਉਹਨਾਂ ਦਾ ਚੌਂਕੜਾ ਲੱਗਾ ਤੇ ਉਹ ਨਾਮ ਸਿਮਰਨ ਕਰਨ ਲੱਗੇ। ਖਾਲਸਾ ਜੀ ਉਹ ਹਵਾ ਦੇ ਵਿੱਚ ਉੱਪਰ ਇੰਨੀ ਕੁ ਫਰਸ਼ ਤੋਂ ਉੱਪਰ ਉੱਠ ਕੇ ਬੈਠੇ, ਜਿਵੇਂ ਮਹਾਂਪੁਰਸ਼ਾਂ ਦੇ ਬਚਨ ਸਨ ਕਿ ਤੂੰ ਉੱਪਰ ਖੜ੍ਹ ਕੇ ਨੂੰ ਬੈਠ ਕੇ ਨੂੰ ਹਵਾ ਦੇ ਵਿੱਚ ਬੈਠ ਕੇ ਤੂੰ ਪਾਠ ਕਰੀਂ, ਸਿਮਰਨ ਕਰੀਂ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨਗੇ। ਤੋ ਇਸੇ ਤਰ੍ਹਾਂ ਖਾਲਸਾ ਜੀ ਉਹ ਮਾਤਾ ਜੀ ਇਸ ਤਰ੍ਹਾਂ ਹਵਾ ਦੇ ਵਿੱਚ ਬੈਠ ਕੇ ਉਹ ਹਰ ਰੋਜ਼ ਨਾਮ ਸਿਮਰਨ ਕਰਦੇ ਸਨ ਤੇ ਅੱਠ ਅੱਠ ਘੰਟੇ ਲਗਾਤਾਰ ਉਹਨਾਂ ਨੇ ਭਗਤੀ ਕਰਨੀ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਇੰਨੀ ਕਿਰਪਾ ਲਗਾਤਾਰ ਇਸ ਤਰ੍ਹਾਂ ਉਹਨਾਂ ਨੇ ਕਰਨਾ ਕਾਫੀ ਸਮਾਂ। ਇਸੇ ਤਰ੍ਹਾਂ ਖਾਲਸਾ ਜੀ ਜੋ ਸੰਤ ਮਹਾਂਪੁਰਸ਼ ਸਨ, ਉਹਨਾਂ ਨੇ ਆਪਣੇ ਨਾਲ ਦੇ ਜੋ ਸਾਥੀ ਸਨ ਉਹਨਾਂ ਨੂੰ ਕਿਹਾ ਕਿ ਚਲੋ ਉਸ ਬੀਬੀ ਦੇ ਘਰ ਜਾ ਕੇ ਆਈਏ। ਜਦੋਂ ਉਹ ਮਾਤਾ ਜੀ ਦੇ ਘਰ ਗਏ ਤਾਂ ਖਾਲਸਾ ਜੀ ਉਹ ਭੱਜੇ ਆਏ, ਭੱਜੇ ਆਏ ਅੱਗੋਂ ਦੀ ਤੇ ਉਹ ਸੰਤ ਮਹਾਂਪੁਰਸ਼ ਪੁੱਛਣ ਲੱਗੇ ਕਿ ਮਹਾਰਾਜ ਦਾ ਕਮਰਾ ਕਿੱਧਰ ਨੂੰ ਹੈ? ਤਾਂ ਉਹ ਮਾਤਾ ਜੀ ਨੇ ਦੱਸਿਆ ਕਿ ਇੱਧਰ ਨੂੰ ਏ। ਜਦੋਂ ਖਾਲਸਾ ਜੀ ਉਹ ਸੰਤ ਮਹਾਂਪੁਰਸ਼ ਅੰਦਰ ਜਿੱਥੇ ਮਹਾਰਾਜ ਦਾ ਸਰੂਪ ਪਿਆ ਸੀ ਉੱਥੇ ਅੰਦਰ ਨੂੰ ਵੜੇ ਜਦੋਂ, ਇਸੇ ਤਰ੍ਹਾਂ ਖਾਲਸਾ ਜੀ ਜਦੋਂ ਸੰਤ ਮਹਾਂਪੁਰਸ਼ ਸੰਗਤ ਦੇ ਸਮੇਤ ਉਹਨਾਂ ਦੇ ਅੰਦਰ ਕਮਰੇ ਦੇ ਵਿੱਚ ਵੜੇ ਤਾਂ ਉਹਨਾਂ ਨੇ ਦੇਖਿਆ ਕਿ ਜਿਸ ਕਮਰੇ ਦੇ ਵਿੱਚ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਕੀਤਾ ਸੀ, ਉਸ ਕਮਰੇ ਦੇ ਵਿੱਚ ਇੰਨੇ ਜਾਲੇ ਲੱਗੇ ਹੋਏ ਸੀ, ਕੋਈ ਉੱਥੇ ਮਰਿਆਦਾ ਨਹੀਂ ਸੀ, ਕੋਈ ਸਾਫ਼ ਸਫਾਈ ਨਹੀਂ ਸੀ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਰੱਖੇ ਹੋਏ ਸਨ, ਸਰੂਪ ਸੀ ਮਹਾਰਾਜ ਦਾ, ਉੱਥੇ ਵੀ ਕੋਈ ਪੂਰੀ ਮਰਿਆਦਾ ਦੇ ਨਾਲ ਨਹੀਂ ਸੀ ਕੀਤੀ ਹੋਈ ਸਾਫ਼ ਸਫਾਈ। ਜਦੋਂ ਸੰਤ ਮਹਾਂਪੁਰਸ਼ਾਂ ਨੇ ਉਹ ਬੀਬੀ ਨੂੰ ਕਿਹਾ ਕਿ ਆ ਕੀ ਭਾਈ, ਤੁਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਤਿਕਾਰ ਨਹੀਂ ਕਰ ਰਹੇ, ਇੱਥੇ ਕੋਈ ਸਾਫ਼ ਸਫਾਈ ਨਹੀਂ ਆ। ਤਾਂ ਖਾਲਸਾ ਜੀ ਉਹ ਮਾਤਾ ਜੀ ਅੱਗੋਂ ਕਹਿਣ ਲੱਗੇ, ਕਹਿੰਦੇ ਕਿ ਨਹੀਂ ਜੀ, ਮੈਨੂੰ ਤਾਂ ਇਹਨਾਂ ਦੀ ਹੁਣ ਕੋਈ ਲੋੜ ਨਹੀਂ ਹੈਗੀ, ਮੈਂ ਤਾਂ ਆਪਣੀ ਭਗਤੀ ਦੇ ਵਿੱਚ ਲੀਨ ਆ, ਵੀ ਮੈਨੂੰ ਤਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕੋਈ ਜ਼ਰੂਰਤ ਨਹੀਂ। ਜਦੋਂ ਮਾਤਾ ਜੀ ਨੇ ਇਸ ਤਰ੍ਹਾਂ ਕਿਹਾ ਤਾਂ ਖਾਲਸਾ ਜੀ ਉਹ ਜੋ ਮਹਾਂਪੁਰਸ਼ ਸਨ ਉਹਨਾਂ ਨੇ ਕਿਹਾ ਕਿ ਚਲੋ ਕੋਈ ਗੱਲ ਨਹੀਂ। ਇੰਨੀ ਗੱਲ ਕਹਿ ਕੇ ਉਹ ਸਾਰੀ ਸੰਗਤ ਨੂੰ ਕਹਿਣ ਲੱਗੇ ਕਿ ਚਲੋ ਸਾਰੇ ਵਾਪਸ ਚੱਲਦੇ ਹਾਂ।
ਸੋ ਇਸ ਤਰ੍ਹਾਂ ਖਾਲਸਾ ਜੀ ਜਦੋਂ ਦੂਸਰੇ ਦਿਨ ਫਿਰ ਉਹ ਮਾਤਾ ਜੀ ਆਪਣਾ ਨਾਮ ਸਿਮਰਨ ਤੇ ਬੈਠੇ ਤਾਂ ਕੁਛ ਵੀ ਨਾ ਹੋਇਆ। ਜੋ ਹਵਾ ਦੇ ਵਿੱਚ ਚੌਂਕੜਾ ਲਗਾ ਕੇ ਬੈਠਦੇ ਸੀ, ਕੁਝ ਵੀ ਨਾ ਹੋਇਆ। ਸਰੀਰ ਪਹਿਲਾਂ ਨਾਲੋਂ ਵੀ ਰਹਿ ਗਿਆ ਬਹੁਤ ਦੁੱਖ ਤਕਲੀਫ ਦੇ ਵਿੱਚ। ਜਦੋਂ ਉਹ ਬਾਅਦ ਦੇ ਵਿੱਚ ਮਹਾਂਪੁਰਸ਼ਾਂ ਦੇ ਕੋਲ ਗਏ, ਜਾ ਕੇ ਕਹਿਣ ਲੱਗੇ ਤਾਂ ਮਹਾਂਪੁਰਸ਼ਾਂ ਨੇ ਅੱਗੋਂ ਕਿਹਾ ਕਿ ਨਹੀਂ, ਜਦੋਂ ਤੁਸੀਂ ਸਾਡੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਤਿਕਾਰ ਨਹੀਂ ਕਰ ਸਕਦੇ ਤਾਂ ਤੁਹਾਡੇ ਨਾਲ ਸਾਨੂੰ ਕੀ ਲੈਣੇ ਦੇਣੇ। ਸੋ ਇਹ ਹੁੰਦੀ ਏ ਖਾਲਸਾ ਜੀ, ਰਿੱਧੀ ਸਿੱਧੀ ਆ ਤਾਂ ਜਾਂਦੀ ਏ, ਪਰ ਸੰਭਾਲਣੀ ਬਹੁਤ ਜ਼ਿਆਦਾ ਔਖੀ ਏ। ਇਸੇ ਤਰ੍ਹਾਂ ਖਾਲਸਾ ਜੀ ਨੌ ਨਿਧੀਆਂ ਤੇ ਅਠਾਰਾਂ ਸਿੱਧੀਆਂ ਦੀ ਪ੍ਰਾਪਤੀ ਦੇ ਲਈ ਇਸ ਸ਼ਬਦ ਦਾ ਜਾਪ ਤੁਸੀਂ ਕਰਿਆ ਕਰੋ। ਖਾਲਸਾ ਜੀ ਬਹੁਤ ਤਰ੍ਹਾਂ ਦੀਆਂ ਰਿੱਧੀਆਂ ਸਿੱਧੀਆਂ ਹੁੰਦੀਆਂ ਨੇ। ਖਾਲਸਾ ਜੀ ਆਓ ਸ਼ਬਦ ਦੀ ਸਾਂਝ ਪਾਈਏ। ਮਾਰੂ ਮਹੱਲਾ ਪੰਜਵਾਂ। ਬਾਹਰ ਢੂੰਡਣ ਤੇ ਛੁੱਟ ਪਰੇ, ਗੁਰੂ ਘਰ ਹੀ ਮਾਹੇ ਦਿਖਾਇਆ ਥਾ। ਅਨੁਭਉ ਅਚਰਜ ਰੂਪ ਪ੍ਰਭ ਪੇਖਿਆ, ਮੇਰਾ ਮਨ ਛੋੜ ਨੈ ਕਤਹੂ ਜਾਇਆ ਥਾ। ਮਾਣਕ ਪਾਇਓ ਰੇ ਪਾਇਓ, ਹਰ ਪੂਰਾ ਪਾਇਆ ਥਾ। ਮੋਲ ਅਨਮੋਲ ਨੈ ਪਾਇਆ ਜਾਈ, ਕਰ ਕਿਰਪਾ ਗੁਰੂ ਦਿਵਾਇਆ ਥਾ। ਰਹਾਉ। ਅਦਿਸ਼ਟ ਅਗੋਚਰ ਪਾਰ ਬ੍ਰਹਮ, ਮਿਲ ਸਾਧ ਅਕਥ ਕਥਾਇਆ ਥਾ। ਅਣਹਦ ਸ਼ਬਦ ਦਸਮ ਦਵਾਰ ਵਾਜਿਓ, ਤੇ ਅੰਮ੍ਰਿਤ ਨਾਮ ਜੁਵਾਇਆ ਥਾ। ਤੋਟ ਨਾਹੀ ਮਨ ਤਿਰਸਨਾ ਬੂਝੀ, ਅਖੁੱਟ ਭੰਡਾਰ ਸਮਾਇਆ ਥਾ। ਚਰਨ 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 ਗੁਰ ਸੇਵੇ, ਅਘੜਤ ਘੜਿਆ ਰਸ ਪਾਇਆ ਥਾ। ਸਹਿਜੇ ਆਵਾਂ ਸਹਿਜੇ ਜਾਵਾਂ, ਸਹਿਜੇ ਮਨ ਖਿਲਾਇਆ ਥਾ। ਕਹੋ ਨਾਨਕ ਭਰਮ ਗੁਰ ਖੋਇਆ, ਤਾ ਹਰ ਮਹਿਲੀ ਮਹਿਲ ਪਾਇਆ ਥਾ। ਖਾਲਸਾ ਜੀ ਇਸ ਸ਼ਬਦ ਦੇ ਵਿੱਚ ਜੋ ਪੰਕਤੀ ਆਈ ਏ, ਬਾਹਰ ਢੂੰਡਣ ਤੇ ਛੋਟ ਪਰੇ ਗੁਰ ਘਰ ਹੀ ਮਾਹੇ ਦਿਖਾਇਆ ਥਾ। ਇਹ ਹੈ ਖਾਲਸਾ ਜੀ ਸਾਰਾ ਸ਼ਬਦ ਅੰਤਰਜਾਮਤਾ ਦੇ ਵਾਸਤੇ। ਖਾਲਸਾ ਜੀ ਅੰਤਰਜਾਮਤਾ ਕਿਵੇਂ ਕਿ ਅੰਦਰੋਂ ਹੀ, ਮੇਰੇ ਕਹਿਣ ਦਾ ਭਾਵ ਕਿ ਆਪਾਂ ਨੂੰ ਪਤਾ ਲੱਗਣ ਲੱਗ ਜਾਵੇਗਾ ਕਿ ਕੌਣ ਆਪਣੇ ਦੇ ਨਾਲ ਕਿਸ ਤਰ੍ਹਾਂ ਦੀ ਤਰ੍ਹਾਂ ਕਰ ਰਿਹਾ ਹੈ ਤੇ ਕੌਣ ਕਿਸ ਤਰ੍ਹਾਂ ਕਰ ਰਿਹਾ ਹੈ, ਕੌਣ ਆ ਰਿਹਾ ਹੈ, ਕੌਣ ਜਾ ਰਿਹਾ ਹੈ। ਸੋ ਖਾਲਸਾ ਜੀ ਇਹ ਹੈ ਰਿੱਧੀ ਸਿੱਧੀ ਦਾ ਜਾਪ ਤੇ ਕਰਨਾ ਪੂਰੇ ਧਿਆਨ ਦੇ ਨਾਲ ਹੀ ਖਾਲਸਾ ਜੀ।
ਪਰ ਖਾਲਸਾ ਜੀ, ਜਿਵੇਂ ਹੀ ਤੁਸੀਂ ਇਸ ਸ਼ਬਦ ਦਾ ਜਾਪ ਕਰੋਗੇ ਤੇ ਤੁਹਾਡੇ ਤੇ ਅੰਤਰਜਾਮਤਾ ਹੋ ਜਾਂਦੀ ਏ ਤੇ ਤੁਹਾਨੂੰ ਸਾਹਮਣੇ ਬੈਠਾ ਜੋ ਪਰਸਨ ਏ ਉਹ ਤੁਹਾਡੇ ਬਾਰੇ ਮਾੜਾ ਸੋਚ ਰਿਹਾ ਹੈ, ਤੁਹਾਨੂੰ ਪਤਾ ਚੱਲ ਰਿਹਾ ਹੈ ਅੰਦਰ ਤੋਂ ਕਿ ਇਹ ਇਨਸਾਨ ਮੇਰੇ ਵਾਸਤੇ ਮਾੜਾ ਸੋਚ ਰਿਹਾ ਹੈ, ਤਾਂ ਤੁਸੀਂ ਉਹਨਾਂ ਦੇ ਨਾਲ ਲੜਨ ਲੱਗ ਜਾਓ। ਸੋ ਇਸ ਤਰ੍ਹਾਂ ਨਹੀਂ ਕਰਨਾ ਖਾਲਸਾ ਜੀ। ਜਾਂ ਫਿਰ ਖਾਲਸਾ ਜੀ ਤੁਹਾਨੂੰ ਔਗਣ ਵੀ ਦੇਖਣ ਲੱਗ ਜਾਣਗੇ ਕਿ ਉਹ ਫਲਾਣੇ ਬੰਦੇ ਨੇ ਆਹ ਕੰਮ ਕੀਤਾ ਮਾੜਾ, ਉਹ ਫਲਾਣੇ ਬੰਦੇ ਨੇ ਮਾੜਾ ਕੰਮ ਕੀਤਾ ਏ। ਇਸ ਤਰ੍ਹਾਂ ਖਾਲਸਾ ਜੀ ਇਹ ਨਹੀਂ ਆ ਖਾਲਸਾ ਜੀ ਕਿ ਤੁਸੀਂ ਉੱਥੇ ਸਾਹਮਣੇ ਵਾਲੇ ਪਰਸਨ ਨੂੰ ਇਹ ਕਹਿਣ ਲੱਗ ਜਾਓ ਕਿ ਹਾਂਜੀ ਤੁਸੀਂ ਤਾਂ ਐਂ ਕੀਤਾ ਸੀ, ਉਸ ਸਮੇਂ ਆਹ ਕੰਮ ਕੀਤਾ ਸੀ, ਉਹ ਕੀਤਾ ਸੀ। ਜਦੋਂ ਆਪਾਂ ਇਸ ਤਰ੍ਹਾਂ ਦੇ ਕੰਮ ਕਰਨ ਲੱਗ ਜਾਂਦੇ ਆ ਨਾ ਖਾਲਸਾ ਜੀ, ਤਾਂ ਉਸ ਸਮੇਂ ਰਿੱਧੀ ਸਿੱਧੀ ਖਤਮ ਹੋ ਜਾਂਦੀ ਏ। ਇਸ ਤਰ੍ਹਾਂ ਬਿਲਕੁਲ ਵੀ ਨਹੀਂ ਕਰਨਾ। ਸੋ ਇਸੇ ਤਰ੍ਹਾਂ ਖਾਲਸਾ ਜੀ ਇਹ ਜੋ ਸ਼ਬਦ ਏ ਇਸ ਦੇ ਨਾਲ ਰਿੱਧੀ ਸਿੱਧੀ ਦੀ ਪ੍ਰਾਪਤੀ ਹੁੰਦੀ ਏ ਤੇ ਸਭ ਤੋਂ ਪਹਿਲਾਂ ਅੰਤਰਜਾਮਤਾ ਹੁੰਦੀ ਏ ਕਿ ਕੌਣ ਕਿਸ ਸਮੇਂ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ। ਇਹ ਖਾਲਸਾ ਜੀ ਸਮਾਜ ਦੇ ਭਲੇ ਦੇ ਲਈ ਹੁੰਦਾ ਏ। ਜੇਕਰ ਤੁਸੀਂ ਇਹਨੂੰ ਸਮਾਜ ਦੇ ਭਲੇ ਦੇ ਲਈ ਵਰਤੋਂਗੇ ਤਾਂ ਬਹੁਤ ਚੰਗੀ ਗੱਲ ਏ। ਜੇਕਰ ਇਸ ਨੂੰ ਗਲਤ ਕੰਮਾਂ ਦੇ ਲਈ ਵਰਤਣਾ ਸ਼ੁਰੂ ਕਰ ਦਿਓ, ਮੇਰੇ ਕਹਿਣ ਦਾ ਭਾਵ ਕਿ ਕਿਸੇ ਨਾਲ ਗਲਤ ਕਰਨਾ ਸ਼ੁਰੂ ਕਰ ਦਿਓ, ਫਿਰ ਥੋੜ੍ਹੇ ਸਮੇਂ ਦੇ ਬਾਅਦ ਜੋ ਰਿੱਧੀ ਸਿੱਧੀ ਹੁੰਦੀ ਉਹ ਖਤਮ ਹੋ ਜਾਂਦੀ ਏ। ਇਸੇ ਤਰ੍ਹਾਂ ਖਾਲਸਾ ਜੀ ਕਈ ਨਿਹੰਗ ਸਿੰਘ ਵੀ ਹੁੰਦੇ ਨੇ ਜਿਨ੍ਹਾਂ ਦੇ ਕੋਲ ਰਿੱਧੀ ਸਿੱਧੀ ਦੀ ਪ੍ਰਾਪਤੀ ਹੁੰਦੀ ਏ ਤੇ ਜੋ ਪੁੱਠੇ ਕੰਮ ਕਰਨੇ ਸ਼ੁਰੂ ਕਰ ਦਿੰਦੇ ਨੇ, ਮੇਰੇ ਕਹਿਣ ਦਾ ਭਾਵ ਕਿ ਮਾਇਆ ਇਕੱਠੀ ਕਰਨੀ ਸ਼ੁਰੂ ਕਰ ਦਿੰਦੇ ਨੇ, ਲੋਕਾਂ ਤੋਂ ਮਾਇਆ ਲੈ ਕੇ ਬਹੁਤ ਗਲਤ ਰਸਤੇ ਤੇ ਚੱਲਦੇ ਨੇ, ਫਿਰ ਉਹਨਾਂ ਦੇ ਕੋਲ ਰਿੱਧੀ ਸਿੱਧੀ ਕਦੇ ਵੀ ਨਹੀਂ ਰਹਿੰਦੀ। ਜਿਵੇਂ ਹੁਣ ਖਾਲਸਾ ਜੀ ਆਪਾਂ ਕਈ ਵਾਰ ਮਹਾਂਪੁਰਸ਼ਾਂ ਦੇ ਕੋਲ ਜਾਂਦੇ ਹਾਂ, ਉਹਨਾਂ ਦੇ ਕੋਲ ਕੋਈ ਵੀ ਚੀਜ਼ ਨਹੀਂ ਹੁੰਦੀ, ਉਹਨਾਂ ਨੂੰ ਇੰਨਾ ਗਿਆਨ ਕਿਉਂ ਪ੍ਰਾਪਤ ਹੁੰਦਾ ਹੈ? ਕਿਉਂਕਿ ਨਾਮ ਸਿਮਰਨ ਬਾਣੀ ਦਾ ਅਭਿਆਸ ਬਹੁਤ ਕੀਤਾ ਹੁੰਦਾ ਹੈ। ਰਿੱਧੀ ਸਿੱਧੀ ਕਰਕੇ ਖਾਲਸਾ ਜੀ ਅੰਤਰਜਾਮਤਾ ਹੁੰਦੀ ਏ, ਜਿਸ ਕਰਕੇ ਉਹਨਾਂ ਦੇ ਕੋਲ ਬਹੁਤ ਜ਼ਿਆਦਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਏ। ਸੋ ਇਸੇ ਤਰ੍ਹਾਂ ਖਾਲਸਾ ਜੀ ਜਿਹੜੇ ਵੀ ਭੈਣ ਭਰਾ ਗੁਰਬਾਣੀ ਦਾ ਜਾਪ ਕਰਦੇ ਨੇ, ਸੇਵਾ ਸਿਮਰਨ ਕਰਦੇ ਨੇ, ਤੇ ਉਹਨਾਂ ਦੇ ਕੋਲ ਤਾਂ ਰਿੱਧੀ ਸਿੱਧੀ ਆਮ ਚ ਆਪੇ ਹੀ ਆ ਜਾਂਦੀ, ਉਹਨਾਂ ਨੂੰ ਇਹ ਸ਼ਬਦ ਦਾ ਜਾਪ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਖਾਲਸਾ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਉਹਨਾਂ ਤੇ ਪਹਿਲਾਂ ਹੀ ਕਿਰਪਾ ਬਣੀ ਹੁੰਦੀ ਏ। ਸੋ ਇਸੇ ਤਰ੍ਹਾਂ ਖਾਲਸਾ ਜੀ ਇਹ ਸੀ ਰਿੱਧੀ ਸਿੱਧੀ ਦਾ ਜਾਪ। ਜੇਕਰ ਤੁਸੀਂ ਇਹ ਸ਼ਬਦ ਦਾ ਜਾਪ ਕਰਨਾ ਏ ਤੇ ਤੁਹਾਨੂੰ ਅੰਤਰਜਾਮਤਾ ਹੁੰਦੀ ਏ, ਤੇ ਇਸ ਸ਼ਬਦ ਦਾ ਜਾਪ ਤੁਸੀਂ ਸਮਾਜ ਦੀ ਸੇਵਾ ਦੇ ਲਈ ਕਰਨਾ ਏ। ਜੇਕਰ ਤੁਹਾਨੂੰ ਪਤਾ ਵੀ ਲੱਗ ਜਾਂਦਾ ਏ ਕਿ ਕਿਸੇ ਤੇ ਮਾੜੀ ਰੂਹ ਦਾ ਸਾਇਆ ਏ, ਤੁਸੀਂ ਉਸ ਦਾ ਭਲਾ ਕਰਦੇ ਹੋ, ਉਸ ਨੂੰ ਕੋਈ ਜਾਪ ਦੱਸਦੇ ਹੋ, ਸ਼ਬਦ ਦੱਸਦੇ ਹੋ। ਸੋ ਇਸ ਤਰ੍ਹਾਂ ਕਰੋਗੇ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਵੀ ਖੁਸ਼ ਹੋਣਗੇ ਕਿ ਸਮਾਜ ਦਾ ਭਲਾ ਕਰ ਰਹੇ ਨੇ। ਤੇ ਕਲਯੁਗ ਦੇ ਸਮੇਂ ਦੇ ਵਿੱਚ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਵੀ ਤੁਹਾਡਾ ਸਾਥ ਦਿੰਦੇ ਨੇ। ਇਸੇ ਤਰ੍ਹਾਂ ਖਾਲਸਾ ਜੀ ਇਸ ਸ਼ਬਦ ਦੇ ਜਾਪ ਨਾਲ ਇਕੱਲਾ ਸ਼ਬਦ ਦਾ ਜਾਪ ਨਹੀਂ ਕਰਨਾ, ਨਾਲ ਗੁਰਬਾਣੀ ਦੇ ਜਾਪ ਵੀ ਕਰਨੇ ਨੇ, ਫਿਰ ਹੀ ਖਾਲਸਾ ਜੀ ਪਰਮਾਤਮਾ ਦੀ ਕਿਰਪਾ ਬਣੀ ਰਹਿੰਦੀ। ਹੁਣ ਤੁਸੀਂ ਇਹ ਨਹੀਂ ਸੋਚਣਾ ਕਿ ਇਸ ਸ਼ਬਦ ਦਾ ਜਾਪ ਕਰਨੇ ਆ ਅੰਤਰਜਾਮਤਾ ਹੋ ਜਾਵੇਗੀ, ਬਾਕੀ ਆਪਾਂ ਗੁਰਬਾਣੀ ਦੇ ਜਾਪ ਤੋਂ ਕੀ ਲੈਣਾ ਹੈ। ਸੋ ਇਸ ਤਰ੍ਹਾਂ ਖਾਲਸਾ ਜੀ ਬਿਲਕੁਲ ਵੀ ਨਹੀਂ ਕਰਨਾ ਤੁਸੀਂ। ਸੋ ਇਸੇ ਤਰ੍ਹਾਂ ਖਾਲਸਾ ਜੀ ਜਦੋਂ ਆਪਾਂ ਸੰਤ ਮਹਾਂਪੁਰਸ਼ਾਂ ਦੇ ਕੋਲ ਜਾਂਦੇ ਹਾਂ ਤੇ ਉੱਥੇ ਸੰਤ ਮਹਾਂਪੁਰਸ਼ ਪੁਰਸ਼ ਹਰ ਇੱਕ ਮਨੁੱਖ ਨੂੰ ਨਹੀਂ ਕਹਿੰਦੇ ਕਿ ਹਾਂਜੀ ਤੁਹਾਡੇ ਤੇ ਕਿਰਪਾ ਹੋ ਜਾਵੇਗੀ। ਖਾਲਸਾ ਜੀ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਇਹ ਬੰਦਾ ਸਹੀ ਹੈ, ਉਹ ਸਿਰਫ ਉਸ ਨੂੰ ਹੀ ਕਹਿੰਦੇ ਨੇ। ਜਿਵੇਂ ਖਾਲਸਾ ਜੀ ਕ੍ਰਿਮੀਨਲ ਬੰਦੇ ਨੂੰ ਕਦੇ ਵੀ ਪਿਸਤੌਲ ਦਾ ਲਾਇਸੈਂਸ ਨਹੀਂ ਮਿਲਦਾ, ਉਹ ਭਾਵੇਂ ਕਿਤੇ ਵੀ ਜਾ ਕੇ ਉਹ ਲੈ ਆਵੇ। ਇਸੇ ਤਰ੍ਹਾਂ ਖਾਲਸਾ ਜੀ ਜੋ ਚੰਗੇ ਕਰਮ ਕਰੇਗਾ ਉਸ ਤੇ ਹੀ ਇਹ ਰਿੱਧੀ ਸਿੱਧੀ ਅੰਤਰਜਾਮਤਾ ਹੋਵੇਗੀ। ਸੋ ਇਸੇ ਤਰ੍ਹਾਂ ਖਾਲਸਾ ਜੀ ਇਸ ਸ਼ਬਦ ਦਾ ਜਾਪ ਕਰਨ ਦੀ ਕੀ ਮਰਿਆਦਾ ਹੁੰਦੀ ਏ? ਇਸ ਸ਼ਬਦ ਦਾ ਜਾਪ ਤੁਸੀਂ ਚਾਲੀ ਦਿਨ ਲਗਾਤਾਰ ਕਰਨਾ ਏ ਤੇ ਜੋ ਇੱਕ ਸੌ ਅੱਠ ਮਣਕਿਆਂ ਵਾਲੀ ਮਾਲਾ ਹੁੰਦੀ ਏ ਉਹ ਹਰ ਰੋਜ਼ ਬਾਰਾਂ ਮਾਲਾ ਸਵੇਰੇ ਅੰਮ੍ਰਿਤ ਵੇਲੇ ਕਰਨੀਆਂ ਨੇ ਤੇ ਚਾਲੀ ਦਿਨ ਲਗਾਤਾਰ ਕਰਨਾ ਏ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਦੇਗ ਤਿਆਰ ਕਰਕੇ ਤੇ ਕੋਲ ਜਲ ਰੱਖ ਕੇ ਚੜ੍ਹਦੇ ਵੱਲ ਮੂੰਹ ਕਰਕੇ ਇਸ ਸ਼ਬਦ ਦਾ ਜਾਪ ਕਰਨਾ ਏ ਤੇ ਹਰ ਰੋਜ਼ ਖਾਲਸਾ ਜੀ ਚਾਲੀ ਦਿਨ ਲਗਾਤਾਰ ਕਰਨ ਦੇ ਸਮੇਂ ਚਾਲੀ ਦਿਨ ਲਗਾਤਾਰ ਹੀ ਦੇਗ ਤਿਆਰ ਕਰਨੀ ਏ। ਇਹ ਖਾਲਸਾ ਜੀ ਮਰਿਆਦਾ ਇਸ ਸ਼ਬਦ ਦਾ ਜਾਪ ਕਰਨ ਦੇ ਲਈ। ਜੇ ਚਾਲੀ ਦਿਨ ਤੁਸੀਂ ਇਸ ਤਰ੍ਹਾਂ ਕਰੋਗੇ ਤੁਹਾਡੇ ਤੇ ਕਿਰਪਾ ਹੋ ਗਈ ਤਾਂ ਠੀਕ ਏ, ਨਹੀਂ ਫਿਰ ਤੁਸੀਂ ਦੁਬਾਰਾ ਤੋਂ ਇਸੇ ਤਰ੍ਹਾਂ ਚਾਲੀ ਦਿਨ ਸ਼ੁਰੂ ਕਰੋ। ਇੱਕ ਮਾਲਾ ਨਹੀਂ ਕਰਨੀ, ਬਾਰਾਂ ਮਾਲਾ ਕਰਨੀਆਂ ਨੇ ਤੇ ਤੁਸੀਂ ਚੜ੍ਹਦੇ ਵੱਲ ਮੂੰਹ ਕਰਕੇ ਕੋਲ ਜਲ ਰੱਖ ਕੇ ਕੋਲ ਜੋਤ ਵੀ ਜਗਾਉਣੀ ਏ। ਜੋਤ ਜਗਾ ਕੇ ਤੇ ਕੋਲ ਦੇਗ ਤਿਆਰ ਕਰਕੇ ਹਰ ਰੋਜ਼ ਇਸੇ ਰੁਟੀਨ ਦੇ ਨਾਲ ਤੁਸੀਂ ਇਸ ਸ਼ਬਦ ਦਾ ਜਾਪ ਕਰਨਾ ਸਵੇਰੇ ਅੰਮ੍ਰਿਤ ਵੇਲੇ ਬਾਰਾਂ ਮਾਲਾ, ਜੋ ਇੱਕ ਸੌ ਅੱਠ ਮਣਕਿਆਂ ਵਾਲੀਆਂ ਮਾਲਾ ਹੁੰਦੀਆਂ ਨੇ। ਤੇ ਇਸ ਸ਼ਬਦ ਦਾ ਜਾਪ ਕਰਨ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਜੇ ਤੁਹਾਡੇ ਤੇ ਕਿਰਪਾ ਹੋ ਜਾਂਦੀ ਏ ਤੇ ਸਮਾਜ ਸੇਵਾ ਦੇ ਲਈ ਤੁਸੀਂ ਇਸ ਸ਼ਬਦ ਦਾ ਜਾਪ ਕਰਨਾ ਹੈ। ਗਲਤ ਕੰਮ ਨਹੀਂ ਕਰਨੇ ਬਿਲਕੁਲ ਵੀ, ਨਹੀਂ ਤਾਂ ਨੁਕਸਾਨ ਹੋ ਜਾਂਦਾ ਹੈ। ਸੋ ਖਾਲਸਾ ਜੀ ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਸੁਣਨ ਦੇ ਲਈ, ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਖਾਲਸਾ ਜੀ।
ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੇ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਭਨਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੇ ਭੈਣ ਭਰਾਵਾਂ ਨੂੰ ਲੰਬੀਆਂ ਉਮਰਾਂ ਬਖਸ਼ਣੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।